ਮੂ ਸਵਾਗਤ ਹੈ ਦੋਸਤੋ ਸਾਡੇ YouTube ਚੈਨਲ ਤੇ ਆ ਭਾਈ ਮਨਪ੍ਰੀਤ ਸਿੰਘ ਦੁਆਰਾ ਜੋ ਪੰਜਾਬ ਵਿਚੋਂ ਪਖੰਡ ਭਜਾਉ ਦੇ ਤਹਿਤ ਜਿਹੜੀ ਲੇਅਰ ਚਲਾਈ ਗਈ ਹੈ ਜਸਤੇ ਨਕਲੀ ਸੋਨਾ ਬਣਾਉਣ ਵਾਲੇ ਬਾਬੇ ਨੇੜਾ ਫੜਿਆ ਸੀਗਾ ਜਿਸ ਨੇ ਮਤਲਬ 25 ਲੱਖ ਦੀ ਜਿਹੜੀ ਮਤਲਬ ਠੱਗੀ ਦਾ ਪਰਦਾ ਫਾਸ਼ ਕੀਤਾ ਸੀ ਭਾਈ ਮਨਪ੍ਰੀਤ ਸਿੰਘ ਖਾਲਸਾ ਨੇ ਅਜੇ ਹਸਤੇ ਕੋਈ ਕਾਰਵਾਈ ਨਹੀਂ ਕੀਤੀ ਪ੍ਰਸ਼ਾਸਨ ਵੱਲੀਆਂ ਤੇ ਬਾਬਾ ਜੀ ਨੇ ਜੋ ਕੀ ਸੜਕ ਜਾਮ ਕਰਨ ਦਾ ਮਦਦ ਧਰਨਾ ਲਾ ਕੇ ਦੋਸ਼ੀ ਦੇ ਕਾਰਵਾਈ ਕਰਨ ਦੀ ਜਿਹੜੀ ਮੰਗ ਪ੍ਰਗਟਾਈ ਸੀ ਜਿਸ ਦੇ ਤਹਿਤ ਪ੍ਰਸ਼ਾਸਨ ਨੇ ਸਵਾਰਣ ਦਿੱਤਾ ਕਿ ਹਸਤੇ ਜਲਦੀ ਪਰਚਾ ਜਿਹੜਾ ਕੱਟਿਆ ਜਾਊਗਾ ਤੇ ਭਾਈ ਸਾਹਿਬ ਨੇ ਆਪਣੀ ਜਿਹੜੀ ਵੀਡੀਓ ਵਿੱਚ ਕੀ ਕਿਹਾ ਇਸ ਪਖੰਡੀ ਬਾਰੇ ਆਓ ਦੇਖਦੇ ਤਾਂ ਖਾਲਸਾ ਵਜੋਂ ਤੁਹਾਨੂੰ ਪਤਾ ਹੈ ਇੱਕ ਬਹੁਤ ਵੱਡਾ ਲਟੇਰਾ ਅੰਗਰੇਜ਼ ਸਿੰਘ ਬਰੂ ਵਾਲੀ ਮੰਡੀ ਉਹ ਤੋਂ ਅਸੀਂ ਫੜਿਆ ਸੀ ਉਹਨੂੰ ਸਹਿਮਤੀ ਦੇ ਨਾਲ ਹੀ ਅਸੀਂ ਲੈ ਕੇ ਆਏ ਸੀ ਵੀ ਸੁਖਨੇ ਅ블ੂ ਜਿਹੜੀ ਕੋਈ ਥੱਗੀ ਮਾਰੀ 32 ਲੱਖ ਦੀ ਉਹ 5 ਲੱਖ ਤੋਂ ਸ਼ੁਰੂ ਹੋਇਆ 18 ਲੱਖ ਤੇ ਐਂਡ ਕਰ ਗਿਆ ਵੀ ਮੈਂ 18 ਲੱਖ ਦੀ ਥੱਗੀ ਮਾਰੀ ਆ ਤੇ ਥੱਗੀ ਮਾਰੀ ਕਿਵੇਂ ਉਨੇ 1-2 ਥੱਗੀਆਂ ਮੰਨ ਵੀ ਲਈਆਂ ਸੀ ਜਿਵੇਂ ਕਿ ਖਾਰੇ ਪਿੰਡ ਵਿੱਚ 1-2 ਥੱਗੀਆਂ 2-3 ਮਾਰੀਆਂ ਔਰ ਉਸ ਤੋਂ ਬਾਅਦ ਇੱਕ ਪਰਿਵਾਰ ਫਿਰੋਜ਼ਪੁਰ ਦਾ ਵੀ ਸਾਡੇ ਕੋਲ ਆਉਂਦਾ ਇੱਕ ਪਰਿਵਾਰ ਫਿਰੋਜ਼ਪੁਰ ਦਾ ਵੀ ਆਉਂਦਾ ਜਿਹਨਾਂ ਨਾਲ 20 ਲੱਖ ਦੀ 11 ਲੱਖ ਦੀ 15 ਲੱਖ ਦੀ ਇਦਾਂ ਥੱਗੀ ਵੱਜੀ ਹੋਈ ਤੋ ਉਹ ਬੰਦੇ ਨੂੰ ਅਸੀਂ ਇੱਥੇ ਥਾਣੇ ਦੇ ਵਿੱਚ ਸੁਖਨੇਬਲੂ ਸਾਰਾ ਕਸ਼ੋਦ ਤੋਂ ਅਸੀਂ ਮਤਲਬ ਘੜਾ ਵੀ ਪਤਵਾਉਣੇ ਆ ਉਹ ਤੋਂ ਜਿਹੜੀ ਕਵਰ ਬਣਾਈ ਸੀ ਉਹ ਵੀ ਢਮਾਉਣੇ ਆ। ਉਹ ਜਿਹੜਾ ਖਜ਼ਾਨਾ ਸੀ ਉਹ ਕਿਵੇਂ ਦੱਬਦਾ ਸੀ ਸਾਰਾ ਜਿਹੜਾ ਸਿੱਖ ਸੰਗਤ ਦੇ ਰੂਪ ਰੂਪ ਅਸੀਂ ਕੀਤਾ ਉਹ ਤੋਂ ਮਨਾਇਆ। ਉਹ ਇਸ ਤਰੀਕੇ ਨਾਲ ਥਾਣੇਦਾਰ ਜਗਦੀਸ਼ ਸਿੰਘ ਜਿਹੜੇ ਤਫਦੀਸ਼ੀ ਅਫਸਰ ਨੇ ਕੋਟ ਭਾਈ ਦੇ ਉਹਨਾਂ ਕੋਲੇ ਕੇਸ ਸੀਗਾ। ਇਹ ਉਹਨਾਂ ਨੇ ਜਾਮਨੀ ਤੇ ਬੰਦੇ ਨੂੰ ਛੜਤਾ ਸੀਗਾ। ਪਰ ਅਸੀਂ ਕਾਰਵਾਈ ਦੀ ਮੰਗ ਚਾਹੁੰਦੇ ਸੀ ਵੀ ਕਾਰਵਾਈ ਹੋਵੇ ਉਹ ਤੇ ਵੱਧ ਤੋਂ ਵੱਧ ਜਿਹੜੀਆਂ ਠੱਗੀਆਂ ਮਾਰੀਆਂ ਲੋਕਾਂ ਨਾਲ ਇਹੋ ਜਿਹੇ ਲੋਕਾਂ ਨੂੰ ਆਪ ਭਰਤੀ ਤੇ ਜਿਉਣ ਦਾ ਹੀ ਕੋਈ ਅਧਿਕਾਰ ਨਹੀਂ ਜਿਨ੍ਹਾਂ ਨੇ ਮਤਲਬ ਗਰੀਬਾਂ ਪਰਿਵਾਰਾਂ ਨੂੰ ਵੀ ਨਹੀਂ ਛੱਡਿਆ ਈਆਂ ਨਹੀਂ ਦੇਖੀ ਸੋ ਇਸ ਤਰੀਕੇ ਨਾਲ ਅੱਜ ਅਸੀਂ 4 ਨਵੰਬਰ ਨੂੰ ਖਾਣਾ ਕੋਟ ਪਾਈ ਵਿਖੇ ਪਹੁੰਚੇ ਆਂ 4 ਤਰੀਕ ਨੂੰ ਤੇ ਇੱਥੇ ਐਸੇਪੁਰ ਸਾਹਿਬ ਨੂੰ ਅਸੀਂ ਮਿਲੇ ਆਂ ਪਿੰਡ ਦੇ ਮੋਢੀਆਰ ਬੰਦੇ ਆਏ ਆ ਸਾਡੇ ਜਥੇਬੰਦੀਆਂ ਦੇ ਮੈਡਸਿੰਗ ਜਥੇਬੰਦੀਆਂ ਦੇ ਆਗੂ ਆਏ ਸੋ ਅਸੀਂ ਕੱਲ ਤੱਕ ਪ੍ਰਸ਼ਾਸਨ ਨੇ ਕਿਹਾ ਵੀ ਉਹਨੂੰ ਅਸੀਂ ਬੁਲਾ ਲਾਂਗੇ ਤੇ ਬੁਲਾ ਕੇ ਜੇ ਤਾਂ ਉਹ ਆਪਦੇ ਜਿਹੜਾ ਉਹਨੇ ਸਹਿਮਤੀ ਦੇ ਨਾਲ ਇੱਕ ਮਕਾਨ ਲਖਵਾਇਆ ਪਰਿਵਾਰ ਨੂੰ ਵੀ ਜੋ ਉਹ ਕਹਿੰਦੇ ਮੇਰੇ ਕੋਲ ਪੈਸੇ ਨਹੀਂ 18 ਲੱਖ ਦਾ ਮਕਾਨ ਜਿਹੜਾ ਪਰਿਵਾਰ ਨੂੰ ਲਖਾਤਾ ਜੇਕਰ ਉਹ ਪਰਿਵਾਰ ਨੂੰ ਕਬਜ਼ਾ ਦਵਾਉਂਦਾ ਉਸ ਤੋਂ ਬਾਅਦ ਜਿਹੜੀਆਂ ਜਿਹੜੀਆਂ ਠੱਗੀਆਂ ਵੱਧੀਆਂ ਉਹਨਾਂ ਤੇ ਕਾਰਵਾਈ ਜਿਹੜੀ ਅਮਲ ਵਿੱਚ ਲਿਆਂਦੀ ਜਾਵੇ ਔਰ ਜੇਕਰ ਨਹੀਂ ਇਹੋ ਜਿਹਾ ਕੁਝ ਹੁੰਦਾ ਤੇ ਕੱਲ ਨੂੰ ਉਹ ਬੰਦਾ ਅਰੈਸਟ ਕਰਕੇ ਉਹ ਤੇ ਜਿਹੜੀਆਂ ਵੱਧ ਤੋਂ ਵੱਧ ਧਰਾਵਾਂ ਲਾ ਕੇ ਪਰਚਾ ਦਰਜ ਹੋਣਾ ਚਾਹੀਦਾ ਜੇਕਰ ਕੱਲ ਨੂੰ ਬੰਦਾ ਪੁਲਿਸ ਨਹੀਂ ਬੁਲਾਉਂਦੀ ਪੁਲਿਸ ਨਹੀਂ ਅਰੈਸਟ ਕਰਦੀ ਤੇ ਆਉਣ ਵਾਲੇ 2 ਦਿਨਾਂ ਤੱਕ ਸਾਰੀਆਂ ਕਿਸਾਨ ਜਥੇਬੰਦੀਆਂ ਸਿੱਖ ਜਥੇਬੰਦੀਆਂ ਨੂੰ ਨਾਲ ਲੈ ਕੇ ਅਸੀਂ ਬਟਿੰਡਾ ਤੋਂ ਗਿੱਦੜਵਾਹਾ ਰੋਡ ਜਿਹੜਾ ਉਹ ਅਸੀਂ ਚੱਕਾ ਜਾਮ ਕਰਾਂਗੇ ਤੇ ਧਰਨਾ ਲਾਵਾਂਗੇ ਅਣਮਿੱਥੇ ਸਮੇਂ ਲਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੁਖਨਾ ਬਲੂ ਹੈ ਜੀ ਸਾਡੇ ਪਿੰਡ ਦਾ ਹੈ ਮਾਵਲਾ ਜਿਹੜਾ ਕਟੌਰ ਪਿੰਡ ਦਾ ਸੁਖਨਾ ਬਲੂ ਦਾ ਨਾਗਰਿਕ ਹੋਣ ਦੇ ਨਾਤੇ ਨੈਤਿਕ ਤੌਰ ਤੇ ਸਾਡੀ ਜਿੰਮੇਵਾਰੀ ਬਣਦੀ ਹੈ ਸਾਡਾ ਇਹ ਫਰਜ਼ ਬਣਦਾ ਹੈ ਕਿ ਅਸੀਂ ਪੀਰ ਪਰਿਵਾਰ ਦੇ ਨਾਲ ਖੜੀਏ ਸੋ ਸਾਡੇ ਪਾਤਾ ਜੀ ਜਿਹੜੇ ਮੌਜੂਦਾ ਮੈਂਬਰ ਪੰਚਾਇਤ ਵੀ ਨੇ ਸਾਡਾ ਇਹ ਫਰਜ਼ ਬਣਦਾ ਕਿ ਪੀਰ ਪਰਿਵਾਰ ਨਾਲ ਅਸੀਂ ਹਰ ਇੱਕ ਤਰੀਕੇ ਨਾਲ ਖੜੀਏ ਉਹ ਅਸੀਂ ਪੀਰ ਪਰਿਵਾਰ ਦੇ ਨਾਲ ਖੜੇ ਆ ਜਿਵੇਂ ਵੀ ਅੱਗੇ ਜਥੇਬੰਦੀਆਂ ਦਾ ਹੁਕਮ ਹੋਊਗਾ ਜਥੇਬੰਦੀਆਂ ਦੀ ਜਿਵੇਂ ਵੀ ਯੋਜਨਾਬੰਦੀ ਹੋਊਗੀ ਉਸੇ ਤਰੀਕੇ ਨਾਲ ਅਸੀਂ ਉਸ ਕਾਰਵਾਈ ਤੇ ਪਹਿਰਾ ਡਾਇਗਰ ਜੀ ਦਾ ਖਾਲਸਾ ਵਾਹ ਰੋਇ ਮਿੰਟ ਰਸੇ ਜੀ ਜੇ ਆਪ ਸਭ ਨੂੰ ਖਬਰ ਜੀ ਪਤਾ ਹੀ ਆ ਕਿ ਭਾਈ ਅੰਗਰੇਜ਼ ਸਿੰਘ ਨੇ ਜੋ ਠੱਗੀ ਮਾਰੀ ਸੀ ਖਿਆਨਾ ਕੱਢਿਆ ਸੀਗਾ ਅਸੀਂ ਇਸ ਟਾਈਮ ਕੋਰਟ ਭਾਈ ਥਾਣੇ ਦੇ ਵਿੱਚ ਖੜੇ ਆ ਮਾਨਯੋਗ ਸਾਨੂੰ ਐਸਐਸਓ ਸਾਹਿਬ ਨੇ ਭਰੋਸਾ ਦਿਖਾਇਆ ਕਿ ਅਸੀਂ ਉਹਤੇ ਬਣਦੀ ਜਿਹੀ ਕਾਰਵਾਈ ਕਰਾਂਗੇ ਬੜਦਾ ਹੱਕ ਦਵਾਵਾਂਗੇ ਉਹਨਾਂ ਨੇ ਇੱਕ ਮਕਾਨ ਵੀ ਲਿਖਾਇਆ ਹੋਇਆ ਸੀਗਾ ਅਗਰ ਜੇ ਪ੍ਰਸ਼ਾਸਨ ਨਹੀਂ ਹੋ ਮਕਾਨ ਦਬਾਉਂਦਾ ਤੁਸੀਂ ਆਪ ਉੱਥੇ ਜਾ ਕੇ ਕਬਜ਼ਾ ਕਰਾਂਗੇ ਤੇ ਜੇ ਪ੍ਰਸ਼ਾਸਨ ਕਾਰਵਾਈ ਨਹੀਂ ਕਰਦਾ ਤਾਂ ਅਸੀਂ ਰੋਡ ਵੀ ਜਮ ਕਰਾਂਗੇ ਜਿਹੜਾ ਗਿੱਦੜਵਾਂ ਤੋਂ ਮਲੋਟ ਰੋਡ ਜਾਂਦਾ ਹਾਈਵੇ ਰੋਡ ਹੈ ਉੱਥੇ ਅਸੀਂ ਰੋਡ ਜਮ ਕਰਾਂਗੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਉਹਨਾਂ ਤੇ ਜਿਹੜੀ ਬੰਦੀ ਕਾਰਵਾਈ ਉਹ ਕਰਨ ਤੇ ਅਸੀਂ ਭਾਈ ਸਾਹਿਬ ਦੇ ਨਾਲ ਆ ਜਿੱਥੇ ਵੀ ਸਾਨੂੰ ਭਾਈ ਸਾਹਿਬ ਬਾਏ ਮਾਰਨਗੇ ਅਸੀਂ ਉਹਦੇ ਨਾਲ ਖੜੇ ਹਾਂ ਤੇ ਪਰਿਵਾਰ ਦੇ ਵੀ ਨਾਲ ਖੜੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ